ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਆਲੋਅਰਖ। ਇਹ ਭਵਾਨੀਗੜ੍ਹ ਤੋਂ ਇਹ ਅਸਥਾਨ ਤਕਰੀਬਨ ਤਿੰਨ ਕੁ ਕਿਲੋਮੀਟਰ ਤੇ ਪੈਂਦਾ ਏ, ਤੇ ਜੇ ਆਪਾਂ ਸੰਗਰੂਰ ਤੋਂ ਲਾਈਏ, ਸੰਗਰੂਰ ਤੋਂ ਇਹ ਅਸਥਾਨ ਵੀਹ ਕੁ ਕਿਲੋਮੀਟਰ ਤੇ ਪੈ ਜਾਂਦਾ, ਪਟਿਆਲੇ ਤੋਂ ਪੈਂਤੀ ਛੱਤੀ ਕਿਲੋਮੀਟਰ ਤੇ, ਤੇ ਨਾਭੇ ਤੋਂ ਇਹ ਪੰਦਰਾਂ ਸੋਲਾਂ ਕਿਲੋਮੀਟਰ ਤੇ ਪੈ ਜਾਂਦਾ। ਭਵਾਨੀਗੜ੍ਹ ਤੇ ਨਾਭਾ ਰੋਡ ਤੇ ਇਹ ਅਸਥਾਨ ਸਥਿਤ ਆ। ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲੀ ਯਾਤਰਾ ਦੇ ਦੌਰਾਨ ਆਏ ਸੀ। ਸਤਿਗੁਰਾਂ ਦੇ ਨਾਲ ਮਾਤਾ ਗੁਜਰ ਕੌਰ ਜੀ ਵੀ, ਮਾਤਾ ਨਾਨਕੀ ਜੀ ਵੀ ਅਤੇ ਹੋਰ ਤਿੰਨ ਸੌ ਸੰਗਤਾਂ, ਮਾਮਾ ਕਿਰਪਾਲ ਚੰਦ ਵੀ ਸੀ ਅਤੇ ਇੱਥੇ ਠਹਿਰੇ ਸੀ। ਇਹ ਜਿਹੜੀ ਜ਼ਮੀਨ ਆ, ਇਹ ਜ਼ਮੀਨ ਦੀਵਾਨ ਟੋਡਰਮੱਲ ਦੀ ਆਪਣੀ ਸੀ ਤੇ ਭਾਈ ਜੋਧ ਸਿੰਘ ਉਹਨਾਂ ਦਾ ਨੌਕਰ ਸੀ, ਜਿਹੜਾ ਉਹਨਾਂ ਦਾ ਧੁਰ ਤੱਕ ਸਹਿਯੋਗੀ ਰਿਹਾ। ਅਤੇ ਇੱਥੇ ਇੱਕ ਸਾਧੂ ਕੁਟੀਆ ਪਾ ਕੇ ਰਿਹਾ ਕਰਦਾ ਸੀ, ਜਿੱਥੇ ਜਿਹਦਾ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਧੂ ਦੀ ਡਿਊਟੀ ਲਾਈ ਕਿ ਇਸ ਸਥਾਨ ਦਾ ਤੂੰ ਅਦਬ ਸਤਿਕਾਰ ਰੱਖਣਾ, ਇੱਥੇ ਸਫਾਈ ਵਗੈਰਾ ਅਤੇ ਸਿਮਰਨ ਵਗੈਰਾ ਕਰਦੇ ਰਹਿਣਾ। ਅਤੇ ਭਾਈ ਦੀਵਾਨ ਟੋਡਰਮੱਲ ਦੀ ਨੂੰ ਇਹ ਬਚਨ ਕੀਤੇ ਕਿ ਤੇਥੋਂ ਬਹੁਤ ਵੱਡੀ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਲੈਣੀ ਹੈ। ਜਿਹੜੀ ਵੱਡੀ ਸੇਵਾ ਉਹ ਦੀਵਾਨ ਟੋਡਰਮੱਲ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਦੀ ਸੇਵਾ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਉਹ ਸੇਵਾ ਉਹਨੇ ਪ੍ਰਾਪਤ ਕੀਤੀ ਹੈ। ਸੋ ਅਤੇ ਭਾਈ ਜੋਧ ਸਿੰਘ ਤੇ ਵੀ ਬੜੀ ਕਿਰਪਾ ਕੀਤੀ। ਭਾਈ ਦੀਵਾਨ ਟੋਡਰਮੱਲ ਨੂੰ, ਜੋ ਜਿਹਨੂੰ ਅਸੀਂ ਪਹਿਲਾਂ ਤਾਂ ਟੋਡਰਮੱਲੇ ਕਹਿੰਦੇ ਹਾਂ ਤੇ ਦੀਵਾਨ ਤਾਂ ਉਹ ਬਾਅਦ ਦੇ ਵਿੱਚ ਬਣਿਆ, ਤੇ ਉਹ ਉਹਨੂੰ ਬਖਸ਼ਿਸ਼ ਸੱਚੇ ਪਾਤਸ਼ਾਹ ਜੀ ਨੇ ਕੀਤੀ ਸੀ। ਇੱਥੇ ਜਾਣੀ ਦੀ ਜਿਹੜੇ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਜਿਹੜੇ ਅਸਤ ਭਾਈ ਜੋਧ ਸਿੰਘ ਲੈ ਕੇ ਆਇਆ ਸੀ, ਉਸ ਸਮੇਂ ਉਹ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਸੇਵਾ ਇੱਥੇ ਚੱਲੀ ਸੀ, ਤਾਂ ਸੇਵਾ ਦੇ ਸਮੇਂ ਜਦੋਂ ਹੇਠਾਂ ਤੋਂ ਵੀ ਥੜਾ ਸਾਹਿਬ ਦੀ ਵੀ ਪਟਾਈ ਕੀਤੀ ਗਈ, ਨਵੇਂ ਸਿਰੇ ਤੋਂ ਗੁਰਦੁਆਰਾ ਸਾਹਿਬ ਬਣਦਾ ਸੀ, ਉਹ ਸਮੇਂ ਉਹ ਬਾਕਾਇਦਾ ਅਸਤ ਨਿਕਲੇ ਸੀ। ਉਹ ਅਸਤਾਂ ਵਾਲਾ ਹੁਣ ਵਰਤ ਕੰਚ ਦੇ ਵਰਤਮਾਨ ਦੇ ਵਿੱਚ ਰੱਖ ਕੇ ਉਹ ਅਸਤ ਸਾਂਭੇ ਹੋਏ ਨੇ ਉਸ ਸਥਾਨ ਤੇ, ਜਿੱਥੇ ਆ ਕਰਕੇ ਸੰਗਤਾਂ ਹੁਣ ਨਮਸਕਾਰ ਕਰਦੀਆਂ ਨੇ। ਇੱਥੇ ਸਤਿਗੁਰੂ ਜੀ ਬੈਠੇ ਸੀ ਜਿਹੜੇ ਨਿੰਮ ਦੇ ਥੱਲੇ, ਉਹ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ। ਇਸ ਕਰਕੇ ਇੱਥੇ ਬਹੁਤ ਮਹਾਨਤਾ ਹੈ ਸੱਚੇ ਪਾਤਸ਼ਾਹ ਦੇ ਥਾਂ।
ਸਮੇਂ ਸਮੇਂ ਤੇ ਇੱਥੇ ਕੌਤਕ ਵਰਤਦੇ ਨੇ। ਸਰੋਵਰ ਆ ਇੱਥੇ, ਜਦੋਂ ਸਰੋਵਰ ਦੀ ਪਟਾਈ ਹੋਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤਾਂ ਇਹ ਸਰੋਵਰ ਦੇ ਵਿੱਚੋਂ ਸਾਈਡ ਤੋਂ, ਗੁਰਦੁਆਰਾ ਸਾਹਿਬ ਵਾਲੀ ਸਾਈਡ ਤੋਂ ਆਪਣੇ ਆਪ ਹੀ ਜਲ ਰਸਣ ਲੱਗ ਗਿਆ ਸੀ। ਪੰਜਾਹ ਲੀਟਰ ਤਕਰੀਬਨ ਰੋਜ਼ ਜਲ ਜਲ ਰਸ ਜਾਂਦਾ ਤੇ ਸੰਗਤਾਂ ਉਹ ਆਪਣੇ ਘਰਾਂ ਨੂੰ ਲੈ ਜਾਂਦੀਆਂ। ਪੰਦਰਾਂ ਦਿਨਾਂ ਦੇ ਕਰੀਬ ਇਹ ਜਲ ਰਸਦਾ ਰਿਹਾ। ਉਸ ਤੋਂ ਬਾਅਦ ਸਾਈਡ ਤੋਂ ਉਹ ਢਿੱਗਾਂ ਡਿੱਗ ਪਈਆਂ ਤੇ ਉਹ ਜਿਹੜਾ ਜਲ ਸੀ ਨਾ, ਉਹ ਢਿੱਗਾਂ ਦੇ ਵਿੱਚ ਢਿੱਗਾਂ ਜਿਹੜੀ ਮਿੱਟੀ ਆ ਉਹ ਪੀ ਪੀਣ ਲੱਗ ਗਈ। ਉਸ ਤੋਂ ਬਾਅਦ ਫਿਰ ਇਹ ਜਲ ਸਰੋਵਰ ਆ ਜਿਹੜਾ ਹੁਣ ਪੱਕਾ ਹੋ ਗਿਆ। ਬਹੁਤ ਸਾਰੀਆਂ ਸੰਗਤਾਂ ਦੇ ਇੱਥੇ ਦੁੱਖ ਦੂਰ ਹੁੰਦੇ ਨੇ, ਆ ਕੇ ਨਮਸਕਾਰ ਕਰਦੀਆਂ ਨੇ। ਮਾਤਾ ਗੁਜਰ ਕੌਰ ਜੀ ਦੀ ਵੀ ਇੱਕ ਪੈੜ ਜਿਹੜੀ ਸਾਨੂੰ ਦਰਸ਼ਨ ਕਰਨ ਨੂੰ ਮਿਲਦੀ ਆ, ਪੱਥਰ ਤੇ ਪੈੜ ਹੋਈ ਹੋਈ ਆ, ਤੇ ਉਹਦੇ ਨਾਲ ਦੀਆਂ ਜਿਹੜੀਆਂ ਪੰਜ ਪੈੜਾਂ ਸੀ, ਮਾਤਾ ਗੁਜਰ ਕੌਰ ਜੀ ਦੀ ਇੱਕ ਪੈੜ ਅਤੇ ਚਾਰ ਪੈੜਾਂ ਬਾਬ ਦੋ ਪੈੜਾਂ ਬਾਬਾ ਜ਼ੋਰਾਵਰ ਸਿੰਘ ਜੀ ਦੀਆਂ, ਦੋ ਪੈੜਾਂ ਬਾਬਾ ਫਤਿਹ ਸਿੰਘ ਜੀ ਦੀਆਂ ਵੀ ਇਹ ਅੱਗੇ ਹੋਈਆਂ ਸੀ, ਪਰ ਉਹ ਇੱਕੇ ਪੈੜ ਹੁਣ ਸੰਭਾਲੀ ਗਈ ਹੈ। ਚਲੋ ਜੋ ਸਾਡੇ ਕੋਲੇ ਨਿਸ਼ਾਨੀ ਆ ਸਤਿਗੁਰੂ ਜੀ ਦੀ, ਉਹਨੂੰ ਆ ਕਰਕੇ ਨਮਸਕਾਰ ਕਰਦੇ ਨੇ। ਇੱਥੇ ਜਿਵੇਂ ਦੂਰੋਂ ਦੂਰੋਂ ਵੀ ਸੰਗਤ ਆ ਕੇ, ਹੁਣ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਏ ਤੇ ਉੱਥੇ ਬਾਰਾਂ ਗਿਆਰਾਂ ਬਾਰਾਂ ਤੇਰਾਂ ਪੋਹ ਦਾ ਹੁੰਦਾ ਏ, ਤੇ ਚੌਦਾਂ ਪੋਹ ਨੂੰ ਜਿਹੜਾ ਨਗਰ ਕੀਰਤਨ ਆ, ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਂ ਤੇ ਗੁਰਦੁਆਰਾ ਜੋਤੀ ਸਰੂਪ ਤੋਂ ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਮੰਜੀ ਸਾਹਿਬ ਵਿਖੇ ਇੱਥੇ ਪਹੁੰਚਦਾ ਏ, ਜਿਸ ਵਿੱਚ ਬਹੁਤ ਸਾਰੀਆਂ ਸੰਗਤਾਂ ਜਿੱਥੇ ਨਾਲ ਚੱਲਦੀਆਂ ਨੇ, ਉੱਥੇ ਪੜਾਅ ਹਰ ਹਰ ਪੜਾਅ ਤੇ ਥੋੜ੍ਹੀ ਥੋੜ੍ਹੀ ਦੂਰ ਬਹੁਤ ਸਾਰੀਆਂ ਸੰਗਤਾਂ ਦਾ ਮੇਲਾ ਲੱਗਿਆ ਹੋਇਆ ਹੁੰਦਾ ਏ। ਸੰਗਤਾਂ ਬੜੀ ਆਸਥਾ ਦੇ ਨਾਲ, ਭਾਵਨਾ ਦੇ ਨਾਲ ਇਹ ਮਤਲਬ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਸੋ ਸਭ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਿਸੇ ਤਰ੍ਹਾਂ ਦਾ ਕਿਸੇ ਨੂੰ ਵੀ ਕੋਈ ਸ਼ੰਕਾ ਹੋਵੇ, ਦਾਸ ਦਾ ਜਿਹੜਾ ਇੱਥੋਂ ਇਤਿਹਾਸ ਮਿਲ ਜਾਂਦਾ ਏ, ਕਾਪੀਆਂ ਛੋਟੀਆਂ ਛੋਟੀਆਂ ਜਿਹੀਆਂ, ਉਹਦੇ ਵਿੱਚ ਨੰਬਰ ਦਿੱਤੇ ਹੋਏ ਨੇ, ਉਹ ਨੰਬਰਾਂ ਤੇ ਵੀ ਕਾਲ ਕਰ ਸਕਦੇ ਨੇ। ਜੇ ਕੋਈ ਲਿਖਣਾ ਤਾਂ ਲਿਖ ਵੀ ਸਕਦਾ ਏ ਭਾਈ। ਜਿਸ ਤਰ੍ਹਾਂ ਕਿ ਇਹਦੇ ਉੱਪਰ ਇਹ ਇਹ ਇਤਿਹਾਸ ਆ, ਨਮ ਗੁਰਦੁਆਰਾ ਸਾਹਿਬ ਦੀ ਫੋਟੋ ਅਸੀਂ ਦੇਖ ਸਕਦੇ ਹਾਂ, ਤੇ ਇੱਧਰ ਇੱਧਰਲੇ ਪਾਸੇ ਵੀ ਨੰਬਰ ਦਿੱਤਾ ਹੋਇਆ। ਇੱਧਰ ਮਾਤਾ ਗੁਜਰ ਕੌਰ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਫੋਟੋ ਆ, ਤੇ ਹੇਠਾਂ ਦਾਸ ਦਾ ਨੰਬਰ ਹੈ ਅਠਾਸੀ ਚਾਰ ਸੌ ਪਝੱਤਰ ਤਰਤਾਲੀ ਪੰਜ ਸੌ। ਦੁਬਾਰਾ ਫੇਰ ਬੋਲਦਾ, ਅਠਾਸੀ ਚਾਰ ਸੌ ਪਝੱਤਰ ਤਰਤਾਲੀ ਪੰਜ ਸੌ। ਜਿਹੜੇ ਦੂਰ ਦੁਰੇਡੇ ਦੀਆਂ ਸੰਗਤਾਂ ਨੇ, ਜਿਵੇਂ ਇਹਨਾਂ ਨੇ ਇਹ ਇਹ ਹੁਣ ਇਹ ਜਿਹੜੀ ਗੱਲ ਆ ਇਹ ਬਾਹਰਲੇ ਦੇਸ਼ਾਂ 'ਚ ਵੀ ਜਾਣੀ ਆ, ਸੋ ਹਾਂ ਇੱਥੇ ਵੀ ਦੇਸ਼ ਵਿਦੇਸ਼ ਵਿੱਚ ਸਭ ਥਾਂ ਜਾਣੀ ਆ। ਜੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਸ਼ੰਕਾ ਹੋਵੇ, ਜੋ ਦਾਸ ਨੇ ਇਤਿਹਾਸ ਦੱਸਿਆ ਹੈ, ਇਹ ਬੋਲਿਆ, ਇਹ ਬੇਨਤੀ ਕੀਤੀ ਹੈ, ਉਹਦੇ ਵਿੱਚ ਦਾਸ ਨਾਲ ਸੰਪਰਕ ਕਰ ਸਕਦੇ ਨੇ। ਤੇ ਵੱਡੀ ਕਿਤਾਬ ਆ ਇੱਕ ਪੋਹ ਦੀਆਂ ਰਾਤਾਂ, ਉਹ ਪੋਹ ਦੀਆਂ ਰਾਤਾਂ ਦੇ ਵਿੱਚ ਵੀ ਇਹ ਸਾਰਾ ਇਤਿਹਾਸ ਇੱਥੇ ਗੁਰਦੁਆਰਾ ਸਾਹਿਬ ਦਾ ਦਿੱਤਾ ਹੋਇਆ। ਕਈ ਕਹਿੰਦੇ ਨੇ ਵੀ ਟੋਡਰਮੱਲ ਲਾਹੌਰ ਦਾ ਸੀ, ਕੋਈ ਪਟਨਾ ਸਾਹਿਬ ਦਾ, ਕੋਈ ਕਿਤੇ ਸਮਰਾਲੇ ਦਾ, ਕੋਈ ਕਿਤੇ ਦਾ, ਕੋਈ ਕਿਤੇ ਕਹਿ ਰਿਹਾ। ਪਰ ਉਹ ਕਿਤਾਬ ਦੇ ਵਿੱਚ ਜਿਹੜੀਆਂ ਪੋਹ ਦੀਆਂ ਰਾਤਾਂ ਭਾਈ ਸੁਰਿੰਦਰ ਸਿੰਘ ਖਜੂਰਲੇ ਨੇ ਸਪਸ਼ਟ ਕਰਕੇ ਲਿਖਿਆ ਕਿ ਚਾਰ ਟੋਡਰਮੱਲ ਹੋਏ ਨੇ ਵੱਖ-ਵੱਖ ਸਮੇਂ ਦੇ ਵਿੱਚ, ਚਾਰ ਮਸ਼ਹੂਰ ਇਤਿਹਾਸ ਦੇ ਵਿੱਚ। ਪਰ ਇਹ ਜਿਨ੍ਹਾਂ ਨੇ ਸੰਸਕਾਰ ਕੀਤਾ, ਇਹ ਟੋਡਰਮੱਲ ਕਾਕੜੇ ਦਾ ਸੀ। ਕਪੂਰ ਨਾਲ ਉਹਨਾਂ ਨੇ ਲਿਖਿਆ ਦੀਵਾਨ ਟੋਡਰਮੱਲ ਕਪੂਰ, ਤੇ ਉਹਦਾ ਗੋਤ ਇਹ ਸੀ, ਉਹ ਖੱਤਰੀ ਪਰਿਵਾਰ ਦੇ ਵਿੱਚੋਂ ਹੋਇਆ। ਸੋ ਇਸ ਕਰਕੇ ਮੈਂ ਭਾਈ ਗੁਰਤੇਜ ਸਿੰਘ ਥੂਹੀ, ਜਿਹੜੇ ਬਹੁਤ ਮਤਲਬ ਸ਼ਰਧਾ ਭਾਵਨਾ ਆਪ ਵੀ ਰੱਖਣ ਵਾਲੇ ਨੇ ਤੇ ਗੁਰੂ ਮਹਾਰਾਜ ਦੇ ਇੱਥੇ ਵੀ ਨਤਮਸਤਕ ਹੁੰਦੇ ਰਹਿੰਦੇ ਨੇ ਗੁਰੂ ਘਰ ਦੇ ਵਿੱਚ, ਤੇ ਭਾਈ ਮਾਝਾ ਸਾਹਿਬ ਉਹ ਵੀ ਉਹ ਉਹ ਵੀ ਪਹੁੰਚੇ ਨੇ। ਸੋ ਮੈਂ ਇਹਨਾਂ ਦਾ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਕਿਰਪਾ ਕਰੇ, ਚੈਨਲ ਨੂੰ ਤਰੱਕੀ ਬਖਸ਼ ਕਰੇ, ਸੰਗਤਾਂ ਇਸ ਸਮੇਂ ਤੋਂ ਬਹੁਤ ਲਾਭ ਉਠਾਉਣ, ਕਿਉਂਕਿ ਹੁਣ ਸਾਹਿਬਜ਼ਾਦਿਆਂ ਦੇ ਜੋੜ ਮੇਲੇ ਦਾ ਸਮਾਂ ਹੈ। ਜਿਸ ਤਰ੍ਹਾਂ ਕਿ ਅੱਜ ਵੀਹ ਦਸੰਬਰ ਆ ਤੇ ਅੱਗੇ ਹੁਣ ਇਹ ਅਠਾਈ ਦਸੰਬਰ ਦਾ ਇੱਥੇ ਨਗਰ ਕੀਰਤਨ ਹੋਣਾ। ਹੁਣ ਚਮਕੌਰ ਸਾਹਿਬ ਦਾ ਮੇਲਾ ਵੀ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਵੇਗਾ, ਉਸ ਤੋਂ ਬਾਅਦ ਫਿਰ ਫਤਿਹਗੜ੍ਹ ਸਾਹਿਬ ਦਾ। ਇਸ ਕਰਕੇ ਜਾਂ ਇੱਥੋਂ ਵੀ ਜਾਣ ਵਾਲੀਆਂ ਸੰਗਤਾਂ ਵੀ ਨਮਸਕਾਰ ਕਰਕੇ ਇੱਥੇ ਜਾਣ ਤੇ ਆ ਕੇ ਦਰਸ਼ਨ ਕਰਨ। ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।